ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Tara kishanpura kabaddi commentator. ਜਿੱਥੇ ਆਪਾਂ ਕਬੱਡੀ ਦੀ ਕਮੈਂਟਰੀ ਕਰਦੇ ਆਂ, ਉੱਥੇ ਆਪਾਂ ਮਿਹਨਤ ਵੀ ਬਹੁਤ ਕਰਦੇ ਆਂ। ਅੱਜ ਆਪਾਂ ਲਾਹੁਣ ਆਏ ਆਂ ਆਲੂਆਂ ਦੀ ਗੱਡੀ ਤੇ ਦੋਨੇ ਸਿੰਘ ਆਪਣੇ ਆ ਤੇ ਕਿੰਨੀ ਮਿਹਨਤ ਆਉਣੀ ਆ।
ਇੱਕ ਉਹ ਤਾਂ ਖੜਾ।
ਮੈਂ ਸਾਰੇ ਕਮੈਂਟਰਾਂ ਨੂੰ ਬੇਨਤੀ ਕਰਦਾ ਵੀ ਮਿਹਨਤ ਵੀ ਕਰਿਆ ਕਰੋ। ਭੱਜ ਕੇ, ਭੱਜ ਕੇ। ਦੇਖ ਲਓ ਵੀ ਐਂ ਮਿਹਨਤ ਕਰੀਦੀ ਆ। ਜਦੋਂ ਟੂਰਨਾਮੈਂਟ ਨਹੀਂ ਹੁੰਦੇ, ਉਦੋਂ ਮਿਹਨਤ ਕਰੀਦੀ ਆ, ਕਿਰਤ ਕਰੀਦੀ ਆ। ਬਾਬੇ ਨਾਨਕ ਨੇ ਕਿਹਾ ਵੀ ਕਿਰਤ ਕਰੋ, ਵੰਡ ਛਕੋ। ਤੇ ਆਪਣੇ ਜਵਾਕ ਵੀ ਨਾਲ ਅੱਜ ਲਿਆਂਦੇ ਦੋਨੇ। ਆ ਮੜੇ ਆ ਨਾਲ।
ਚੱਲ।
ਆ ਕਈ ਕਮੈਂਟਰਾਂ ਨੇ ਬਾਈ ਕਬੱਡੀ ਤੋਂ ਖਾ ਖਾ ਕੇ ਢਿੱਡ ਵਧਾ ਲਏ, ਬਹੁਤ ਵੱਡੇ ਵੱਡੇ ਢਿੱਡ ਕੀਤੇ ਹੋਏ ਆ। ਤੇ ਉਹਨਾਂ ਨੂੰ ਬੇਨਤੀ ਆ ਵੀ ਮਿਹਨਤ ਕਰਿਆ ਕਰੋ।
ਆ ਢਿੱਡ ਆ ਕਿ ਸ਼ੈੱਡ ਆ?
ਬਾਕੀ ਆ ਮੁੰਡਿਆਂ ਦਾ ਵੀ ਮਾੜਾ ਲੈ ਲਾ।
ਆ ਵੀ ਲੈ ਲੈਣੀ। ਇਹ ਆ ਜੀ ਆਪਣੇ ਪੱਪੂ ਹਲਵਾਈ ਜੀ। ਇਹਨਾਂ ਕੋਲੇ ਵੀ ਜਦੋਂ ਕੰਮ ਨਹੀਂ ਹੁੰਦਾ, ਇਹ ਵੀ ਫਿਰ ਮਿਹਨਤ ਕਰਦੇ ਆ। ਜਿਹੜਾ ਕੰਮ ਆ ਜੇ, ਕੋਈ ਸੰਗ ਸ਼ਰਮ ਨਹੀਂ ਹੁੰਦੀ ਕੰਮ 'ਚ। ਮਿਹਨਤ ਕਰਨ 'ਚ ਕਾਹਦੀ ਸੰਗ ਸ਼ਰਮ? ਕਿਉਂ ਤਾਰਾ ਜੀ?
ਹਾਂਜੀ, ਸਿਆਣੇ ਕਹਿੰਦੇ ਚੋਰੀ ਮਿਹਣਾ, ਯਾਰੀ ਮਿਹਣਾ, ਪਰ ਕਿਰਤ ਕਰਨ ਦਾ ਕੋਈ ਮਿਹਣਾ ਨਹੀਂ।
ਸਹੀ ਗੱਲ ਹੈ ਜੀ।
ਬਾਹਰਲੇ ਮੁਲਕਾਂ 'ਚ ਵੀ ਏਦਾਂ ਹੀ ਲੋਕ ਕੰਮ ਕਰਦੇ ਆ, ਮੈਂ ਦੇਖ ਆਇਆ। ਨਿਊਜ਼ੀਲੈਂਡ ਵੀ ਮੈਂ ਅੱਗੇ ਵੀ ਤੋੜ ਆਇਆ ਤੇ ਯੂਰਪ ਵੀ ਜਾ ਆਇਆ, ਬਹਿਰੀਨ ਵੀ ਗਿਆ, ਦੁਬਈ ਵੀ ਗਿਆ, ਮਲੇਸ਼ੀਆ ਵੀ ਤਿੰਨ ਵਾਰੀ ਜਾ ਆਇਆ।
ਨਹੀਂ, ਠੀਕ ਹੈ ਜੀ, ਉਹ ਤਾਂ ਬਹੁਤ ਮਾਣ ਵਾਲੀ ਗੱਲ ਹੈ ਜੀ ਆਪਣੇ ਪਿੰਡ ਵਾਸਤੇ ਵੀ।
ਜਿੱਥੇ ਮਰਜ਼ੀ ਜਾ ਵੜੋ, ਕੰਮ ਕਰਨਾ ਹੀ ਪੈਣਾ।
ਸਹੀ ਗੱਲ ਹੈ ਜੀ।
ਤਾਂਹ ਲਾ ਲਓ ਹੁਣ ਤਾਂਹ।
ਉਹ ਕਹਿੰਦਾ ਪਹਿਲਾਂ ਆਹ ਹੀ ਲਾਉਣੀ ਆ, ਦੂਜੀ ਪੂਰੇ ਨੂੰ ਹੱਥ ਕਾਹਤੋਂ ਲਾਉਣਾ?
ਇੱਕ ਇੱਕ ਧਾਂਕ ਗਿਣਤੀ 'ਚ ਲਊਗੀ ਜੀ। ਵਾਟ ਵਾਹਵਾ ਪੈ ਰਹੀ ਆ ਤਾਰਾ ਜੀ।
ਹਾਂ, ਵਾਟ ਵੇਖ ਲਓ, ਐ ਸਰੀਰ ਪੂਰਾ ਫਿੱਟ ਐ, ਮਿਹਨਤ ਕੀਤੀ ਹੋਈ ਪਿੰਡੇ 'ਚ ਝਲਕਦੀ ਆ।
ਸਹੀ ਗੱਲ ਹੈ ਜੀ, ਸਹੀ ਗੱਲ।
ਵੀਰਪਾਲ ਜੀ। ਆਹ ਬਾਈ ਕੰਪਨੀ ਵਾਲੇ ਆ ਜਿਨ੍ਹਾਂ ਦਾ ਆਲੂ ਆ। ਕਹਿੰਦੇ 5000 ਦਾ ਇੱਕ ਗੱਟਾ ਜੀ, ਇੰਨਾ ਮਹਿੰਗਾ ਆਲੂ ਆ ਜੀ, ਕਿਆ ਬਾਤ ਹੈ। ਮੇਰੇ ਹਿਸਾਬ ਨਾਲ ਮੈਂ ਤਾਂ ਕਦੇ ਸੁਣਿਆ ਨਹੀਂ ਆ, ਜੱਦੀ ਪੁਸ਼ਤੀ, ਮੈਂ ਤਾਂ ਹੁਣ ਸੁਣਿਆ ਵੀ 5000 ਦਾ ਇੱਕ ਗੱਟਾ। ਕਿਉਂ ਤਾਰਾ ਜੀ?
ਹਾਂ, ਬਹੁਤ ਮਹਿੰਗਾ।
ਕੀ ਖਾਸੀਅਤ ਆ ਦੱਸੋ, ਕਾਹਤੋਂ ਮਹਿੰਗਾ ਇੰਨਾ ਇਹ?
ਇਹ ਇਹਨਾਂ ਨੂੰ ਪਤਾ ਵਾ ਵੀ ਕਾਹਤੋਂ ਮਹਿੰਗਾ।
ਬਾਈ, ਇਹ ਕੀ ਚੱਕਰ ਆ? ਕੀ ਗੱਲਬਾਤ ਆ ਖਾਸ ਐਸੀ ਕਿਹੜੀ ਵੀ ਜਿਹੜਾ ਇਹ?
ये जनरेशन का फर्क है बस, और कुछ नहीं।
जनरेशन का?
हाँ, ये जीवन है।
हाँ।
जीवन महंगा ही आता है।
ठीक है, इस आलू का नाम जीवन है। ਠੀਕ ਹੈ। ਲਓ ਜੀ, ਜਨਰੇਸ਼ਨ ਬਦਲ ਗਈ ਬਾਈ ਗੋਪੀ ਦੀ, ਆਲੂਆਂ ਦੀ। ਆਲੂਆਂ ਦੀ ਜੀ, ਆਲੂਆਂ ਦੀ। ਲੈ, ਲੈ ਮੁੰਡਾ ਤਾਂ ਅੱਧੀ ਧਾਂ ਖਿੱਚ ਕੇ ਲੈ, ਉਹ ਮਾਰਦਾ ਲਾਹ ਲਾਹ ਕੇ।
ਦੱਸ ਦੇ ਮਾੜਾ ਜਿਹਾ ਤੂੰ ਕਿ ਤਾਰੇ ਦੇ ਸਿੰਘ ਆਏ ਵੱਡਾ ਤੇ ਛੋਟਾ।
ਇਹ ਬਾਈ ਤਾਰੇ ਦੇ ਮੁੰਡੇ ਆ ਦੋਨੇ, ਦੋਨਾਂ ਨੂੰ ਲਿਆ, ਕਹਿੰਦਾ ਇਹਨਾਂ ਨੂੰ ਵੀ ਪਤਾ ਲੱਗੇ ਮਿਹਨਤ ਕਿਵੇਂ ਹੁੰਦੀ ਆ। ਇੱਕ ਆਹ ਵੱਡਾ ਮੂਹਰੇ ਤੇ ਉਹ ਮਗਰ ਇੱਕ ਨਿੱਕਾ ਵਾ। ਇਹ ਉਹ ਕਿਉਂ ਮਾਰਦਾ। ਇਹ ਗਰਾਊਂਡ 'ਚ ਕਰਦੇ ਆ ਮੁੰਡੇ ਮਿਹਨਤ ਵਧੀਆ, ਚੰਗੀ ਗੱਲ ਆ। ਬਾਈ ਨਾਲ ਹੀ ਲਿਆਇਆ, ਕਹਿੰਦਾ ਪਤਾ ਲੱਗੇ ਇਹਨਾਂ ਨੂੰ ਵੀ ਐਂ ਮਿਹਨਤ ਅਸੀਂ ਕਰਦੇ ਰਹੇ ਆਂ ਪਹਿਲਾਂ ਤੋਂ ਹੀ, ਹੁਣ ਵੀ। ਕਿਉਂ? ਪੱਪੂ ਹਲਵਾਈ ਜੀ ਕਹਿੰਦੇ 40-50 ਸਾਲ ਦੇ ਨੇੜੇ ਉਮਰ ਆ ਜੀ। ਆਹ ਦੇਖ ਲਓ ਗੱਟਾ ਕਿਵੇਂ ਜਾਂਦਾ।
ਪਕੌੜੇ ਖਾਧੇ ਪਨੀਰ ਵਾਲੇ ਲੋਕਾਂ ਨੇ। ਅੱਜ ਕੱਢਣੇ ਆ ਇਹਦੇ ਸਾਰੇ ਪਕੌੜੇ।
ਅੱਜ ਲੱਗ ਜੂ ਪਤਾ। ਹਜੇ ਤਾਂ ਅੱਧੀ ਤਾਂ ਕੀ ਗਈ ਆ, 800-700 ਗੱਟੂ ਆ। ਹਾਂ, 54 ਸਾਲ ਉਮਰ ਆ ਜੀ ਆਪਣੇ ਪੱਪੂ ਹਲਵਾਈ ਜੀ ਦੀ। ਹੁਣ ਵੀ ਗੱਟਾ ਕਹਿੰਦੇ ਐਂ ਘੁਮਾ ਕੇ ਸੁੱਟਦਾ ਵਾ। ਛਾਂਟਵਾਂ ਸਰੀਰ ਆ, ਕਦੇ ਮੋਟਾਪਾ ਨਹੀਂ ਲਿਆਂਦਾ, ਊਂ ਹਲਵਾਈ ਆ।
ਹਾਂ, ਕੋਈ ਨਹੀਂ, ਕੋਈ ਨਹੀਂ।
ਹੈਲੋ। ਹਾਂ ਜਸਵੰਤ।
ਕਿਆ ਬਾਤ ਹੈ, ਆਹ ਕੱਢਦਾ ਮੁੰਡਾ ਬਾਲੇ। ਹਾਂ, ਠੀਕ ਆ। ਆਹ ਬੈਠਾ ਡਰਾਈਵਰ ਬਾਈ, ਇਹਦੇ ਨਾਲ ਪਹਿਲਾਂ ਸਾਡੇ ਬਾਈ ਬਹੁਤ ਹੱਥ ਜੋੜ ਹਟੇ ਆ, 3 ਘੰਟੇ ਸਾਨੂੰ ਇਹਨੇ ਭਜਾਇਆ, ਉੱਤੋਂ ਗੱਡੀ ਲਹਿੰਦੀ ਨਹੀਂ, ਉੱਤੋਂ ਟਾਇਰ ਐਂ ਹੋ ਗਿਆ, ਉੱਤੋਂ ਉਹ ਐਂ ਹੋ ਗਿਆ। ਇਹਨੇ ਸਾਡਾ ਬਹੁਤ ਟਾਈਮ ਖਰਾਬ ਕੀਤਾ, ਬਹੁਤ ਲਹੂ ਪੀਤਾ, ਮਸਾਂ ਮਨਾਇਆ ਵਾ। ਆਹ ਵੇਖ ਲਓ ਹੁਣ ਕਿਵੇਂ ਬੈਠਾ ਵਾ, ਦੋਨੇ ਹੱਥ ਜੋੜ ਲਏ ਹੁਣ, ਪਹਿਲਾਂ ਹੀ ਹੱਥ ਜੋੜ ਲਏ, ਹਜੇ ਤੇਰੇ ਜੜਾਉਣੇ ਆ, ਲਹਿ ਲੈਣ ਦੇ ਗੱਡੀ।
ਥਾਂ ਥੋੜਾ ਵਾ, ਲਾਹ ਲੈਣ ਦੇ।
ਹਾਂਜੀ, ਦੋ ਧਾਂਕਾਂ ਅਸੀਂ ਲਾਹ ਤੀਆਂ। ਤਕਰੀਬਨ ਸਾਨੂੰ 20 ਕੁ ਮਿੰਟ ਦਾ ਸਮਾਂ ਲੱਗਾ ਦੋ ਧਾਂਕਾਂ ਲਾਹੁੰਦਿਆਂ ਨੂੰ। ਤੇ ਹੁਣ ਪਾਣੀ ਪੂਣੀ ਪੀ ਲਈਏ ਤੇ ਫੇਰ ਦੋ ਧਾਂਕਾਂ ਲਾਹ ਕੇ ਪਾਣੀ ਪੀਵਾਂਗੇ। ਤੇ ਮਿਹਨਤ ਆ, 4 ਵਜੇ ਦੇ ਉੱਠੇ ਆ ਤੜਕੇ ਦੇ, ਤੇ ਪਹਿਲਾਂ ਗਰਾਊਂਡ ਦੇ ਵਿੱਚ ਆਪਣੇ ਮਿਹਨਤ ਕਰੀਦੀ, ਮੁੰਡੇ ਜਿੰਮ ਜੁੰਮ ਲਾਉਂਦੇ ਆ, ਠੀਕ ਆ। ਬਾਕੀ ਆਏਂ ਜਦੋਂ ਕੋਈ ਕੰਮ ਮਿਲ ਜਾਂਦਾ ਫਿਰ ਕਰੀਦਾ। ਅੱਜ ਵਿਹਲੇ, ਤੇ ਜੇ ਕੱਲ੍ਹ ਨੂੰ ਕੋਈ ਟੂਰਨਾਮੈਂਟ ਹੋਇਆ ਫਿਰ ਉੱਥੇ ਜਾ ਕੇ ਦਰਸ਼ਕਾਂ ਦੇ ਨਾਲ ਸਾਂਝ ਪਾਵਾਂਗੇ।
ਸਤਿ ਸ੍ਰੀ ਅਕਾਲ ਜੀ। ਆਹ ਮੁੰਡਾ ਵੀ ਮਿਹਨਤੀ ਆ ਯਾਰ ਤੇਰਾ ਨਿੱਕਾ।
ਇਹਦਾ ਨਾਂ ਹੈਗਾ ਦਿਲਬਾਗ ਸਿੰਘ।
ਦਿਲਬਾਗ ਸਿੰਘ, ਬਹੁਤ ਸੋਹਣਾ ਨਾਂ।
ਇਹਦਾ ਵੱਡੇ ਦਾ ਨਾਂ ਹੈਗਾ ਸ਼ਹਿਬਾਜ਼ ਸਿੰਘ।
ਸ਼ਹਿਬਾਜ਼ ਸਿੰਘ।
ਇਹ ਨਾਨ ਮੈਡੀਕਲ ਕਰਦਾ ਵਾ।
ਠੀਕ ਆ।
ਤੇ ਉਹ ਵੀ ਨਾਨ ਮੈਡੀਕਲ ਕਰਦਾ ਵਾ।
ਠੀਕ ਆ।
ਦੋਨੇ ਬੱਚੇ ਨਾਨ ਮੈਡੀਕਲ ਕਰਦੇ ਆਪਣੇ।
ਨਹੀਂ ਨਹੀਂ, ਵਧੀਆ ਵਧੀਆ। ਤੁਸੀਂ ਬਾਈ?
ਕਿਹੜਾ ਮੈਡੀਕਲ ਕਰਦੇ ਆ?
भाई गुटखा लगा रहा है। मेडिकल दूसरा चल रहा है।
ਉਹੀ ਉਹੀ ਕਹਿਣਾ।
ਦਿਖਾ, ਦਿਖਾ। ਦੂਜੀ ਵੀਡੀਓ ਬਣਾ ਯਾਰ, ਆਪਣੇ ਤੇ ਬਣਾਈ ਬਣ ਰਹੀ ਆ। ਆਹ ਦੇਖੋ, ये बिहारी बाबू पंजाब में जर्दा लगा रहा है। इसको नीचे फेंको, नीचे फेंको।
ऊपर से बदतमीजी कर रहा था ये।
नीचे दाब देंगे आपको।
बोला यार, तुम कहीं पिटवा दोगे बंदे को।
बोल रहा था ऐसे गाड़ी नहीं, ऐसे गाड़ी नहीं। अभी कैसे लगा तूने? ऐसे बोल रहा था मेरे लात काट देंगे। अब बोलना भाई, क्या कर रहा है तू, बोल।
यार, तुम क्यों बंदे को पिटवा
इधर हमारे वीरपाल जी हैं। वीरपाल जी का तो पक्का है, जद्दी पुश्ती काम यही करते हैं ये। इसका छोटा भाई कनाडा चला गया और दूसरा मंडी में है और ये भी ये आलूआं में है।
ਭਰਾ ਕੈਨੇਡਾ ਵਾ ਆਪਣੇ, ਕਿੱਥੇ, ਵੈਨਕੂਵਰ?
ਟੋਰਾਂਟੋ।
ਟੋਰਾਂਟੋ ਆ।
ਟੋਰਾਂਟੋ।
ਹਾਂ, ਬੰਦੇ ਸਾਡੇ ਕੋਲੇ ਸਾਰੇ ਹੀ ਹਾਈ ਲੈਵਲ ਦੇ ਆ।
ਤਕੜੇ ਹੀ ਆ, ਤਕੜੇ ਆ ਪੱਪੂ ਹਲਵਾਈ ਜੀ।
ਤਕੜੇ ਹੀ ਆ ਬੰਦੇ। ਮਿਹਨਤ। ਇਹ ਪੱਪੂ ਹਲਵਾਈ, ਇਹ ਵੀ ਕੈਨੇਡਾ ਜਾ ਕੇ ਹਲਵਾਈ ਪੁਣਾ ਕਰਿਆ। ਕਿੱਥੇ ਕਿੱਥੇ ਕਰਕੇ ਆਇਆ? ਦੁਬਈ। ਦੁਬਈ।
ਦੁਬਈ ਚ, ਕੈਨੇਡਾ ਨਹੀਂ। ਚਲੋ ਕੈਨੇਡਾ ਨਿਕਲ ਗਿਆ ਜੀ, ਦੁਬਈ 'ਚ ਸੀਗਾ ਜੀ, ਦੁਬਈ ਚ।
ਹਾਂ, ਬੰਦੇ ਸਾਡੇ ਕੋਲੇ ਸਾਰੇ ਹੀ ਹਾਈ ਲੈਵਲ ਦੇ ਆ।
ਪੂਰੇ ਪੂਰੇ ਹਾਈ ਪ੍ਰੋਟੀਨ ਵੀ ਨਾਲ ਸ਼ੇਕ ਬਣਾ ਲਿਆ ਜੀ ਅਸੀਂ।
ਇਹ ਆਪਣੇ ਜਵਾਕ ਜਿੰਮ ਚ ਲੈ ਕੇ ਜਾਂਦੇ ਆ। ਉਹ ਉਹਨੂੰ ਧੁੱਪ ਪਿਆ ਦੀ ਉਹਨੂੰ। ਲੈ ਹੋਰ ਲਿਆ ਪਾਣੀ ਪੀਏ ਘੁੱਟ।
ਵੀਰਪਾਲ ਜੀ, ਤੁਹਾਡੇ ਕੋਲੇ ਕੋਈ ਪ੍ਰੋਟੀਨ, ਕੋਈ ਮੰਨ ਕੇ ਚੱਲੀਏ ਵੀ ਕੈਲਸ਼ੀਅਮ, ਕੋਈ ਚੀਜ਼, ਕੋਈ ਵਸਤੂ ਹੈ?
ਹੈਗੀ ਆ।
ਹੈ? ਇਹ ਕੰਮ ਨਹੀਂ ਕਰਨਾ ਆਪਾਂ, ਸਾਡੇ ਕੋਲੇ ਨਹੀਂ ਕਰਨਾ ਤੁਸੀਂ ਇਹ ਬਿਲਕੁਲ।
ਮੇਰੇ ਕੋਲੇ ਕੀ ਆ?
ਚੈਨਲ ਹੈਗਾ ਆਪਣੇ ਤਾਰਾ ਬਾਈ ਜੀ ਦਾ।
ਚਾਬੀ ਆ।
ਤੇ ਆਪਾਂ ਨਸ਼ਾ ਬਿਲਕੁਲ ਵੀ ਮਾੜਾ ਜਿਹਾ ਵੀ ਪ੍ਰਮੋਟ ਨਹੀਂ ਕਰਨਾ। ਕਿਉਂ ਤਾਰਾ ਜੀ?
ਨਸ਼ੇ ਦੇ ਆਪਾਂ ਬਰਖਲਾਫ।
ਬਰਖਲਾਫ ਆ ਜੀ, ਬਿਲਕੁਲ।
ਕੋਈ ਨਹੀਂ ਪੀਣਾ।
ਆਹ ਉਹ ਮੁੰਡਾ ਪੀ ਜਾਂਦਾ ਸ਼ੇਕ ਲੈ। ਕਿਉਂ?
ਨਹੀਂ, ਠੀਕ ਆ।
ਬਸ 200 ਦੇ ਹੀ ਖਾਈਦੇ ਆ ਕਦੇ।
ਤੁਸੀਂ ਪੱਪੂ ਜੀ ਕਿੰਨੇ ਦੇ ਖਾਂਦੇ ਆ?
ਮੈਂ ਨਹੀਂ ਖਾਂਦਾ।
ਤੁਸੀਂ ਨਹੀਂ ਖਾਂਦੇ?
ਬੋਤਲ ਦਾਰੂ ਦੀ।
ਨਹੀਂ, ਤੂੰ ਇੱਕ ਮੇਰੀ ਗੱਲ ਸੁਣ।
ਬੋਤਲ ਦਾਰੂ ਦੀ? ਉਹ ਤਾਂ ਕੋਈ ਜ਼ਿਆਦਾ ਨਹੀਂ ਹੈ।
ਨਹੀਂ, ਮੇਰੀ ਗੱਲ ਸੁਣ, ਜਦੋਂ ਤੂੰ ਹਲਵਾਈ ਪੁਣਾ ਕਰਨ ਜਾਨਾ ਤੇ ਪਨੀਰ ਵਾਲੇ ਪਕੌੜੇ ਕਿੰਨੇ ਖਾਂਦਾ ਸੀ? ਸੱਚ ਦੱਸਣਾ, ਝੂਠ ਨਹੀਂ ਮਾਰਨਾ।
10।
10। ਤੇ ਗੋਭੀ ਵਾਲੇ?
ਗੋਭੀ ਵਾਲੇ ਪੰਜ।
ਤੇ ਅੱਜ ਬੋਰੀ ਥੱਲੇ ਚੇਤੇ ਆਉਂਦੇ ਪਕੌੜੇ?
ਪੂਰੇ।
ਹੈਂ?
ਪੂਰੇ।
ਨਿਕਲ ਜਾਣੇ ਅੱਜ ਤਾਰਾ ਜੀ
ਅੱਜ ਸਾਰੇ ਇਹਦੇ ਪਕੌੜੇ ਪਕੂੜੇ ਬਾਹਰ ਕਰ ਦੇ।
ਨਹੀਂ, ਵੈਸੇ ਇਹ ਫਿਟਨੈਸ ਦਾ ਬਹੁਤ, ਫੇਰ ਸਵੇਰ 4 ਵਜੇ ਜਾਂਦਾ, ਛੇਤੀ ਪੈਗ ਭਾਵੇਂ ਡੇਲੀ ਲਾਉਂਦਾ।
ਬਹੁਤ ਸਿਹਤ ਕਾਇਮ।
ਫਿਜ਼ੀਕਲੀ ਫਿਟਨੈਸ ਆ ਪੂਰੀ ਇਹਦੀ।
ਪੂਰੀ 54 ਸਾਲ ਦੀ ਉਮਰ ਹੋ ਗਈ, 10 ਮਹੀਨੇ।
ਆ 54 ਸਾਲ ਦੀ ਉਮਰ 'ਚ ਵੀ ਬੋਰੀ ਚੱਕੀ ਆਉਂਦਾ ਆਪਣੇ ਬਰਾਬਰ।
ਬਾਈ, 55 ਲੱਗ ਜਾਣਾ 10 ਮਹੀਨੇ 'ਚ। ਆਹ ਫੁੱਲ ਜਿਹਾ ਖਰਾਬ ਹੋ ਗਿਆ, ਨਹੀਂ ਮੈਂ ਕਾਲੀ ਕਰ ਦੇਣੀ ਸੀ।
ਤਾਰਾ ਜੀ, ਕਿਵੇਂ ਟੂਰਨਾਮੈਂਟ ਹੁਣ ਕਿਵੇਂ ਵੀ?
ਟੂਰਨਾਮੈਂਟ ਆਪਣੇ 16 ਦਸੰਬਰ ਨੂੰ ਬਹਿਰੀਨ ਕਬੱਡੀ ਕੱਪ ਹੋ ਰਿਹਾ।
16 ਦਸੰਬਰ ਨੂੰ?
ਹਾਂ, ਇੰਡੀਅਨ ਰਿਫਾ ਸਕੂਲ ਦੇ ਵਿੱਚ ਸਾਡੇ ਲੱਖਾ ਈਬਨ ਜੀ ਕਰਾ ਰਹੇ ਆ।
ਠੀਕ ਹੈ ਜੀ।
ਤੇ ਹਰਨੇਕ ਸਿੰਘ ਜੀ ਤੱਖਰ ਸ਼ੰਕਰ ਪਿੰਡ ਵਾਲੇ, ਸਾਰੇ ਰਲ ਮਿਲ ਕੇ ਕਰਾ ਰਹੇ। ਤੇ 15 ਦਸੰਬਰ ਨੂੰ ਆਪਣੇ ਟੂਰਨਾਮੈਂਟ ਹੈਗਾ ਵਾ ਸੋਹਾਣੇ।
ਸੋਹਾਣੇ।
ਹਾਂ, ਤੇ ਉੱਥੇ ਸਾਡੇ ਦੀਪਾ ਬੱਜੋਂ ਜੀ ਪਹੁੰਚ ਰਹੇ ਇਟਲੀ ਤੋਂ।
ਠੀਕ ਆ ਜੀ, ਸਾਰੇ ਪਹੁੰਚੋ ਜੀ ਸੋਹਾਣੇ। ਤੇ ਦੁਬਈ ਵੀ, ਜਿਹੜੇ ਦੁਬਈ ਵਾਲੇ ਆ ਬਾਈ ਦੇਖਦੇ। ਬਹਿਰੀਨ, ਸੌਰੀ। ਲਓ ਜੀ, ਹੋ ਗਈ ਬੋਰੀ ਤਿਆਰ। ਇਹ ਮੈਂ ਵੀ ਆਵਾਂ?
ਬੋਰੀ ਚੁੱਕ ਲਾ ਕਰਾਂ।
ਆਉਣਾ ਹੀ ਪੈਣਾ ਮੈਨੂੰ ਮੇਰੇ। ਆ ਲਓ ਜੀ, ਠੀਕ ਆ ਤਾਰਾ ਜੀ।
ਹਾਂਜੀ, ਅੱਧੀ ਗੱਡੀ ਲਹਿ ਗਈ ਆ ਤੇ ਅੱਧੀ ਰਹਿ ਗਈ ਆ।
ਅੱਧੀ ਰਹਿ ਗਈ ਆ ਤੇ ਅੱਧੀ ਲਾਹਤੀ ਆ। ਚਾਹ ਚੂਹ ਪੀ ਲਈ ਆ ਤੇ ਨਾਲ ਚੌਲ ਵੀ ਖਾ ਲਏ ਆ ਤੇ ਹੁਣ ਸਰੀਰ ਸੈੱਟ ਆ ਤੇ ਅੱਧੀ ਰਹਿ ਗਈ ਤੇ ਮਿੰਟ ਹੁਣ ਆਪਾਂ ਝਟਕਾ ਅੱਧਾ ਹੀ ਲੈਣਾ।
ਹਾਂ, ਮਾੜਾ ਜਿਹਾ ਗੱਡੀ ਅੱਲੀ ਦਿਖਾ ਦੇ ਵੀ।
ਆਓ
ਵੇਖ ਲਓ ਕਿੱਡੀ ਆ ਗੱਡੀ।
ਗੱਡੀ 12 ਧਾਂਕਾਂ ਸੀਗੀਆਂ, ਠੀਕ ਆ ਕਿ ਨਹੀਂ?
ਆ ਅੰਦਰ।
ਆਹ ਬੈਠਾ ਡਰਾਈਵਰ ਤਾਂ ਦੀਂਹਦਾ ਹੀ ਨਹੀਂ ਬੈਠਾ।
ਦੰਦੀਆਂ ਕੱਢਦਾ।
ਕਿਉਂ ਦੀਂਹਦਾ ਉਹ ਤਾਂ ਨਹੀਂ, ਉਹਦੇ ਨਾਲ ਕੰਮ ਹੁਣੇ ਗਰਮੋ ਸਰਦੀ ਹੋ ਕੇ ਹਟਿਆ ਸੀ। ਉਹ ਬੰਦੇ ਦੀ ਵਜ੍ਹਾ ਨਾਲ ਹੀ ਲੇਟ ਹੋਏ ਆ। ਉਹ ਤਾਂ ਹੁਣ ਗੁੱਛੀ ਹੋ ਕੇ ਬੈਠਾ ਵਾ। ਦੱਸਾਂਗੇ ਇਹਨੂੰ ਜਦੋਂ ਲਹਿ ਗਈ। ਠੀਕ ਆ ਨਾ ਬਾਈ ਜੀ? ਗਿਣਤੀ ਹੋ ਗਈ ਬੰਦਿਆਂ ਦੀ ਨਹੀਂ, ਬੋਰੀਆਂ ਦੀ? ਠੀਕ ਆ ਜੀ। ਚਲੋ ਵੀ ਚਲੋ, ਕਾਜੂ ਲੇਬਰ। ਇੱਧਰ ਆ ਗਏ ਤਾਰਾ ਜੀ। ਤਾਰਾ ਜੀ, ਹੁਣ ਮਾੜਾ ਜਿਹਾ ਚਾਨਣਾ ਪਾਇਆ ਜਾਵੇ ਵੀ ਕਿੰਨਾ ਕੁ ਟਾਈਮ ਲੈ ਜਾਵਾਂਗੇ ਆਪਾਂ ਹਜੇ?
ਆਪਾਂ ਨੂੰ ਘੱਟੋ ਘੱਟ ਹਲੇ ਘੰਟਾ ਲੱਗ ਜਾਣਾ।
ਹਜੇ 1 ਘੰਟਾ?
ਹਾਂ।
ਚਲੋ ਕੋਈ ਗੱਲ ਨਹੀਂ।
ਚਲੋ, 4 ਕੁ ਵਜੇ ਨੂੰ ਵਿਹਲੇ ਹੋ ਜਾਵਾਂਗੇ।
4 ਕੁ ਵਜੇ ਤੱਕ ਵਿਹਲੇ ਆ। ਬੰਦੇ ਅਸੀਂ ਚਾਰ ਪੰਜ ਆ, ਪੰਜ, ਛੇ, ਸੱਤ, ਅੱਠ, ਨੌ, 10 ਆ ਯਾਰ, 10 ਘੱਟ ਕਹਿ ਤੇ ਯਾਰ, 10 ਬੰਦੇ ਆ। ਟਾਈਮ ਜਿੰਨਾ ਮਰਜ਼ੀ ਖੁੱਲ੍ਹੇ ਜੇਰੇ ਨਾਲ ਲਾਹੀ ਦੀ ਆ ਟੌਰ ਨਾਲ, ਸਾਨੂੰ ਕਾਹਲੀ ਨਹੀਂ ਕੋਈ।
ਅਸੀਂ ਤਾਂ ਬਸ ਤੁਹਾਡੇ ਤੱਕ ਪਹੁੰਚਾਉਨੇ ਆ ਵੀ ਆਹ ਦੇਖ ਲਓ। ਹਾਂ, ਮਿਹਨਤ ਕਰਿਆ ਕਰੋ।
ਮਿਹਨਤ ਕਰੋ।
ਵੀ ਸੰਗ ਸ਼ਰਮ ਨਹੀਂ ਚਾਹੀਦੀ ਕਿਸੇ ਵੀ ਕੰਮ ਕਰਨ 'ਚ, ਕੋਈ ਸੰਗ ਸ਼ਰਮ ਨਹੀਂ ਚਾਹੀਦੀ ਮਿਹਨਤ ਕਰਨ ਦੇ ਵਿੱਚ। ਹੁਣ ਆਪਣੇ ਤਾਰਾ ਜੀ ਦਾ ਕਹਿ ਦੇਣ, ਮੈਂ ਤਾਂ ਅੰਤਰਰਾਸ਼ਟਰੀ ਪਲੇਅਰ ਆ, ਮੈਂ ਨਹੀਂ ਇਹ ਬੋਰੀ ਗੱਡੀ ਲਾਹੁਣੀ। ਉਹ ਕਹਿੰਦੇ ਚਲੋ ਜੀ, ਕੋਈ ਗੱਲ ਨਹੀਂ, ਮਿਹਨਤ ਹੀ ਕਰਨੀ ਆ। ਇਹ ਹੁੰਦਾ ਜੀ ਮਿਹਨਤ ਕਰਨ ਵਾਲੇ ਬੰਦੇ ਦਾ ਸੁਭਾਅ। ਆ ਜਾਓ ਜੀ।
ਆਹ ਰੇਡਾਂ ਹੀ ਪੈਂਦੀਆਂ, ਰੇਡਾਂ ਹੀ।
ਰੇਡਾਂ ਜੀ, ਰੇਡਾਂ।
ਹਾਂ, ਰੇਡਾਂ ਹੀ।
ਕਿਉਂ? ਉਹ ਚੋਬਰ ਕਹਿੰਦਾ ਕੱਲੇ ਨੇ ਬੋਰੀ ਘੁਮਾ ਦੇਣੀ ਆ। ਇਹ ਨੌਜਵਾਨ ਦਾ ਵੀ ਕਹਿੰਦੇ ਮੇਰੇ ਵੀਰੋ ਹੌਸਲਾ ਬੁਲੰਦ ਆ। ਬੋਰੀ ਭਾਵੇਂ ਇੱਕ ਨਹੀਂ ਚੱਕੀ ਤੇ ਪਰ ਹੌਸਲੇ ਨਹੀਂ ਛੱਡੇ। ਇਸੇ ਹੌਸਲੇ ਤੇ ਹੀ ਮੇਰੇ ਵੀਰੋ ਅਸੀਂ ਅੱਜ ਗੱਡੀ ਲਾਹ ਰਹੇ ਆਂ। ਬਸ ਕੱਲਾ ਹੌਸਲਾ ਹੀ ਆ।
ਜਾਨ ਜੂਨ ਹੈ ਨਹੀਂ ਸਾਡੇ ਚ, ਕੱਲਾ
ਕੱਲਾ ਹੌਸਲਾ ਹੀ ਆ ਵੀ ਲਾਹ ਦਿਆਂਗੇ, ਲਾਹ ਦਿਆਂਗੇ, ਲਾਹ ਦਿਆਂਗੇ ਹੋਈ ਜਾਂਦੀ ਵੀ ਚੱਲ ਲਾਹ ਦਿਆਂਗੇ। ਇੱਕ ਧਾਂਕ ਲਾ ਕੇ ਹੀ ਬਹਿ ਜਾਂਦੇ ਆ, ਹੌਸਲਾ ਜਿਹਾ ਰੱਖ ਕੇ, ਕੋਈ ਨਹੀਂ ਲਾਹ ਦਿਆਂਗੇ, ਅਗਲੀ ਵੀ ਫੇਰ ਲਾਹ ਦਿੰਨੇ ਆ।
ਬਾਕੀ ਗੱਲਬਾਤ ਨੂੰ ਗੱਡੀ ਲੱਥੀ ਤੋਂ ਕਰਾਂਗੇ।
ਹਾਂ, ਓਕੇ ਜੀ, ਬਾਏ।
ਹਾਂਜੀ, ਆਪਾਂ ਗੱਡੀ ਲਾਹ ਤੀ ਆ ਤੇ ਤਕਰੀਬਨ ਆਪਾਂ ਕਿੰਨੇ ਵਜੇ ਲੱਗੇ ਸੀ ਬਈ?
ਆਪਾਂ 11:30, 12 ਕੁ ਦੇ ਨੇੜੇ, 11:30, 12।
12 ਵਜੇ ਲੱਗੇ ਸੀ ਤੇ 4 ਵੱਜ ਗਏ ਆ। ਵੇਖ ਲਓ ਵੀ ਕਿੰਨੇ ਘੰਟੇ ਲੱਗੇ ਆ ਗੱਡੀ ਲਾਹੁਣ ਨੂੰ। ਤੇ ਆਹ ਥੋੜ੍ਹੀਆਂ ਜਿਹੀਆਂ ਬੋਰੀਆਂ ਰਹਿ ਗਈਆਂ ਵਾ ਤੇ ਚੱਕੀ ਉਹਨੇ ਫੱਟੇ। ਲਿਆਓ ਵੀ ਲਿਆਓ, ਕੇਰਾਂ ਲਿਆਓ। ਬਹੁਤ ਮੁੰਡਿਆਂ ਨੇ ਹਿੰਮਤ ਮਾਰੀ। ਲਿਆ ਵੀ।
ਆ ਬਾਈ ਬੋਰੀ।
ਬੋਰੀਆਂ ਦੇਖੋ ਨਾਲੇ ਕਿੱਧਰ ਦੀ ਨਿਕਲਦੀਆਂ।
ਹਾਂ।
ਬੋਰੀਆਂ ਖੁੱਡੀ ਵਿੱਚ ਦੀ ਫੜਾਉਂਦੇ।
ਉਹ ਬੋਰੀਆਂ ਵੀ ਦਿਖਾ ਦੇ।
ਹਾਂ, ਇਹਦੇ ਵਿੱਚ ਦੀ ਕੱਢ।
ਗੱਲੇ ਦੇ ਗੱਲੇ ਵਿੱਚ ਦੀ ਬੋਰੀਆਂ।
ਬਹੁਤ ਦੂਰ ਕਰਕੇ।
ਐ ਟੋਏ ਚ ਡਿੱਗੀ।
750 ਬੋਰੀ ਮੋਢਿਆਂ ਤੋਂ ਦੀ ਗਈ ਆ। 745 ਬੋਰੀਆਂ ਲਾਹੀਆਂ ਅੱਜ। ਤੇ ਦੇਖ ਲਓ, ਉਹ ਖੜ੍ਹਾ ਘੋੜਾ ਜਿਹੜਾ ਖਾਲੀ ਕੀਤਾ। ਮੁੰਡਿਆਂ ਨੇ ਬਹੁਤ ਹਿੰਮਤ ਮਾਰੀ ਤੇ ਆਲੂ ਚੁੱਭ ਵੀ ਬਹੁਤ ਰਹੇ ਮੋਢਿਆਂ 'ਚ, ਖੁੱਭਦੇ ਬਹੁਤ ਆਲੂ।
ਇਹ ਬੀ ਬੀ ਆਲੂ ਆ ਸਾਰੇ ਮੋਟੇ ਆ।
ਮੈਂ ਕਿਹਾ ਸਰ੍ਹਾਣਾ ਇਹਦੇ ਕਰਕੇ ਬਣਾ ਕੇ।
ਤੇ ਸਾਡੀ ਬੇਨਤੀ ਆ ਵੀ ਸਾਡੀ ਇਹ ਵੀਡੀਓ ਨੂੰ ਦੇਖ ਕੇ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਵੱਧ ਤੋਂ ਵੱਧ ਸਾਡੇ ਫੇਸਬੁੱਕ ਪੇਜ ਨੂੰ ਲਾਈਕ ਕਰਿਓ, ਫੋਲੋ ਕਰਿਓ। ਤੇ ਇਹਦੇ ਨਾਲ ਹੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੱਸਿਓ ਕਮੈਂਟਾਂ 'ਚ ਵੀ ਬਲੌਗ ਕਿਵੇਂ ਲੱਗਿਆ।